ਗੋਰਵੇ
ਬੱਲੇ ਹੱਲਾ ਹੱਲਾ ਹੱਲਾ
ਬੱਲੇ ਹੋ ਗਿਆ।
ਬੁਮਰਾ ਇਹਨੇ ਸਾਰੇ ਬਾਹਰ ਵਾਲੇ ਅੱਜ ਓਏ ਖੂੰਜੇ ਲਾਏ ਆ। ਇਹ ਆ ਬੁਮਰਾ ਕਹਿੰਦੇ ਨੌਜਵਾਨ ਖੇਡ ਮੈਦਾਨ ਵਿੱਚ ਕਹਿੰਦੇ ਗਨਾਰੂ ਵਾਲਾ।
ਪਿੱਪਲ ਪਾਣੀ ਵਾਲਾ ਬਲੈਕ ਅੰਪਾਇਰ ਕੋਲੇ ਚਲਾ ਜਾਵੇ, ਪਰ ਸਾਹਮਣੇ ਮੁੰਡਾ ਕਹਿੰਦੇ ਬੁਮਰਾ ਬਾਲਾ ਪਾ ਰਿਹਾ ਹੈ।
ਆਓ ਟੱਕਰ ਸਿਰੇ ਦੀ, ਬੱਲੇ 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 ਬੱਲੇ।
ਆਓ ਸਾਹਮਣੇ ਭਾਈ ਸੋਹਣਿਆ, ਭਾਈ ਸੋਹਣਿਆ, ਮੁੰਡਾ ਕਦੇ ਕਮਾਲ ਕਰ ਗਿਆ, ਮੁੰਡਾ ਕਦੇ ਧੂੜ ਕੱਢ ਗਿਆ, ਮੁੰਡਾ ਕਦੇ ਬੱਲੇ ਬੱਲੇ ਕਰਵਾ ਰਿਹਾ ਹੈ।
ਪਹਿਲੇ ਮੈਚਾਂ ਤੋਂ ਲੈ ਕੇ ਹੁਣ ਤੱਕ ਆ ਫਾਈਨਲ ਆ, ਆ ਫਾਈਨਲ ਆ। ਓਏ ਪੜਾਕੇ ਪਈ ਜਾਂਦੇ ਆ, ਕਾਕੇ ਖਾਈ ਜਾਂਦੇ ਆ। ਔਰ ਰਣਚਾ
ਬਾਈ ਹੁਣ ਦਾ ਕਦੇ 21,000 ਦਾ ਵੱਡਾ ਯੋਗਦਾਨ ਹੈ ਅੱਜ ਦੇ ਟੂਰਨਾਮੈਂਟ ਤੇ, ਇਹਨਾਂ ਦਾ ਕਦੇ 21,000 ਦਾ ਵੱਡਾ ਯੋਗਦਾਨ ਵੀ ਰਾਮਿਆ, ਹਰ ਵੱਡਾ ਧੰਨਵਾਦ।
ਮੈਂ ਬੇਨਤੀ ਕਰਦਾ ਬਾਈ ਕ੍ਰਿਸ਼ਨ ਗੁੱਜਰ ਕਾਂਸਲ, ਇਹ ਵੀਰ ਆਪਣੇ ਸਨਮਾਨ ਲਾਓ ਜੀ, ਸਾਰੇ ਭਰਾ ਆ ਜਿਓ। ਆਦੀ ਗੁੱਜਰ ਆਪਣੇ ਕੀ ਫੋਨ ਵੱਜ ਰਿਹਾ, ਜ਼ਰੂਰ ਫੋਨ ਵੱਜ ਰਿਹਾ, ਸਾਰੇ ਵੀਰ ਸਨਮਾਨ ਪ੍ਰਾਪਤ ਕਰ ਲਿਓ। ਲਾਓ ਸਾਹਮਣੇ ਕਹਿੰਦੇ ਮੇਰੇ ਵੀਰੋ ਰਮਨ ਆਟੋ ਕੀ ਖੇਡ ਮੈਦਾਨ ਦੇ ਵਿੱਚ ਵਾਪਸ ਆਏ ਮੁੰਡਾ ਮੱਲਪੁਰੀ। ਜਿੰਨੇ ਵੀ ਸਤਿਕਾਰਯੋਗ ਭਰਾ ਆਏ ਨੇ ਸਾਰਿਆਂ ਦਾ ਸਤਿਕਾਰ ਹੋਵੇਗਾ, ਵੱਡੇ ਪੱਧਰ ਤੇ ਮਾਣ। ਪਰ ਕਹਿੰਦੇ ਆਓ ਕੱਕੋਂ ਵਾਲਾ
ਲਓ ਸਾਹਮਣੇ ਭਾਈ ਬਲਜੀਤ ਕਹਿੰਦੇ ਵਿਸ਼ੇਸ਼ ਤੌਰ ਤੇ ਆ, ਬੜਾ ਧੰਨਵਾਦ ਹੈ,
ਕਾਂਸਲ ਵਾਲਾ ਪੁੱਜਾ ਹੋਇਆ ਆਪਣੇ ਯਾਰਾਂ ਮਿੱਤਰਾਂ ਦੇ ਨਾਲ, ਕਹਿੰਦੇ 11,000 ਦਾ ਵੱਡਾ ਯੋਗਦਾਨ
ਵੱਡਾ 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 ਯੋਗਦਾਨ ਹੈ, ਵੱਡਾ ਯੋਗਦਾਨ ਹੈ। ਲਓ ਸਾਹਮਣੇ ਭਾਈ ਬਿੰਦਰ ਲਵਾਣਾ ਜੀ ਆਪਣਾ ਸਨਮਾਨ ਲੈ ਲੈਣ, ਭਾਈ ਬਿੰਦਰ ਲਵਾਣਾ ਜੀ ਆਪਣਾ ਸਨਮਾਨ ਜਿਹੜਾ ਹਾਸਲ ਕਰ ਲੈਣਗੇ, ਮੇਰੀ ਬੇਨਤੀ ਹੈ।
ਤੇਰੇ ਸਟੇਜ ਤੇ ਵੱਡਾ ਯੋਗਦਾਨ
ਔਰ ਜਿੰਨੀਆਂ ਵੀ
ਕਹਿੰਦੇ ਤਿਆਰ ਹੈ। ਜਿੰਦਵੜੀ ਵਾਲਿਆਂ ਨੇ ਕਹਿੰਦੇ ਕਮਾਲ ਕੀਤੀ ਅੱਜ, ਪਰ ਸਾਹਮਣੇ ਬਾਲ ਤੇ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਆਉਟ ਦਾ ਫੈਸਲਾ।
ਲਓ ਸਾਹਮਣੇ ਮੁੰਡਾ ਬੱਲੇ ਕਿਸ਼ਨ ਗੋ,
ਤੇ ਨਾਲ ਗੁਰਵਿੰਦਰ ਜੱਟ ਆ, ਇਹਨਾਂ ਦੇ ਮੇਲੇ ਤੇ ਕਹਿੰਦੇ ਐਂਡ ਹੋਇਆ ਪਿਆ ਆ। ਕੌਣ ਇਹਨੂੰ ਜੱਸੀ ਜੱਸੀ ਕਹਿੰਦੇ ਆ, ਇਹ ਆ ਜੱਸੀ ਮੁੰਡਾ ਮੱਲਪੁਰੀਆ।
ਲਓ ਸਾਹਮਣੇ ਜਿਹੜਾ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਹੈ।
ਲਓ ਸਾਹਮਣੇ ਕਿਹਦੇ ਬਾਲ ਫੇਰ, ਆਓ ਟੱਕਰ ਟੱਕਰ
ਠਾ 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 ਹੋਈ ਪਰ ਤਿਆਰ ਹੈ, ਵੱਡਾ ਮੈਚ ਹੈ, ਚੋਟੀ ਦੀਆਂ ਟੀਮਾਂ ਨੇ।
ਠਾ।
ਆਓ ਸਾਹਮਣੇ ਬੱਲੇ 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 ਬੱਲੇ।
ਆਓ ਕੁਹਾੜੇ ਵਾਲੋ ਧੂੜ ਕੱਢਦਾ। ਇਹ ਵਿਕਟਾਂ ਸਪੈਸ਼ਲ ਤੌਰ ਤੇ ਆਪਣੇ ਸ਼ਿੱਬੂ ਸ਼ਾਹ ਪੁਰਾਣੇ ਨੇ ਪੁੱਜਦੀਆਂ ਕੀਤੀਆਂ ਨੇ, ਇਹ ਨੋਟ ਕਰਿਓ, ਆਪਾਂ ਨੇ ਵਾਪਸ ਕਰਨੀਆਂ। ਵੱਡਾ ਧੰਨਵਾਦ।
ਆਓ ਸਾਹਮਣੇ ਸਾਹਮਣੇ ਜਾ 2000 ਰੁਪਇਆ ਦੇ ਜਾਏ, ਵਿਕਟਾਂ ਲੈ ਜਾ ਜੀ। ਲਓ ਸਾਹਮਣੇ ਬਾਲ ਪਾਲੀ ਮੁੰਡਾ ਹੋ ਗਈ ਪਾਲੀਏ।
ਆ ਮਿਲਣੋਂ ਹੀ ਰਹਿ ਗਈ ਨੇ, ਆਹ ਸੁਪਨਾ ਹੋ ਗਈ ਪਾਲੀਏ, ਆ ਮਿਲਣੋਂ ਹੀ ਰਹਿ ਗਈ ਨੇ। ਪਰ ਕਹਿੰਦੇ ਆਓ ਕੁਹਾੜੇ ਵਾਲਾ, ਕੁਹਾੜੇ ਵਾਲਾ ਕਹਿੰਦੇ ਸਿਮਰਾ ਮੁੰਡਾ ਗਰਚੇ ਪਰਿਵਾਰ ਦਾ, ਕਹਿੰਦੇ
ਸਿਮਰਾ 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 ਬੱਲੇ ਬੱਲੇ ਕਰਵਾਉਂਦਾ ਹੈ। ਹਰ ਗੱਲਾਂ ਕਦੇ ਹੁੰਦੀ ਹੈ। ਚੌਧਰੀ ਸਾਹਿਬ ਕਹਿੰਦੇ ਸਾਡੇ ਬਹੁਤ ਬੜਾ ਧੰਨਵਾਦ ਹੈ। ਨਾ ਗੱਲਾਂ ਜਿਹੜੀਆਂ ਕਦੇ ਹੁੰਦੀ ਹੈ। ਚੌਧਰੀ ਸਾਹਿਬ ਜਦੋਂ ਕਹਿੰਦੇ ਰੱਬ ਨੇ ਸੁਣੀ ਆਉਣ ਵਾਲੇ ਸਮੇਂ 'ਚ ਤੇ ਆਪਾਂ ਮੁੰਡਿਆਂ ਨੂੰ ਸਟੇਡੀਅਮ ਬਣਾ ਕੇ ਦੇਣਾ ਮੁੰਡਿਆਂ ਨੂੰ ਕਿ ਵੱਡਾ ਟੂਰਨ ਹੋਵੇ, ਹਰਿਆਣੇ 'ਚ ਗੱਲਾਂ ਹੋਣ।
ਆਓ ਕੁਹਾੜੇ ਵਾਲਾ, ਕੁਹਾੜੇ ਵਾਲਾ ਟਾਰਗੇਟ। ਆਓ ਸਿਮਰਾ ਕਮਾਲ ਕਰੀ ਜਾਂਦਾ।
ਆਓ ਸਾਹਮਣੇ ਮੁੰਡਾ ਕਮਾਲ ਕਰੀ ਜਾਂਦਾ ਆ, ਇਲਾਕੇ ਦੀ ਮਾਣਯੋਗ ਸ਼ਖਸੀਅਤ ਬੈਠੀ ਹੈ, ਪਰ ਸਾਹਮਣੇ ਉਹ ਬੱਲੇ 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 ਬੱਲੇ, ਇੱਥੇ ਰੱਖ, ਹੱਥ ਘੁੱਟ ਕੇ ਫੜ ਲਵੇ ਹੱਲੇ।
ਮੈਚ ਡਰਾਪ ਕੀਤਾ ਗਿਆ, ਛੱਕਾ ਫੇਰ ਵੱਜਣ ਦੀ ਸੰਭਾਵਨਾ ਹੈ, ਪਰ ਕਹਿੰਦੇ 4 ਜਾਂ 2। ਓਏ ਗੱਲ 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 ਸਮੇਂ ਦੀ।
ਏ ਫੈਸਲੇ ਫੈਸਲੇ ਹੈਦਰ ਅਲੀ ਜੀ ਆਪਣਾ ਸਨਮਾਨ ਹਾਸਲ ਕਰ।
ਔਰ ਵਿਸ਼ੇਤਰ ਦੇ ਧੰਨਵਾਦ। ਆਓ ਸਾਹਮਣੇ, ਆਓ ਫੇਰ ਚੌਕਾ ਫੇਰ ਹੋਵੇਗਾ ਵੀ ਕੁਹਾੜੇ ਦਾ ਸਿਮਰ ਮੁੰਡਾ ਧੰਨ ਧੰਨ ਕਰਵਾ ਗਿਆ।
ਮੇਨ ਆਰਗੇਨਾਈਜ਼ਰ ਅੱਜ ਦੇ ਵੱਡੇ ਮੇਲੇ ਤੇ ਪਹੁੰਚੇ ਹੋਏ ਆ, ਪਰ ਸਾਹਮਣੇ ਰਨ ਜਿਹੜੇ ਚਾਰ ਜੋੜ ਦਿੱਤੇ ਆ। ਦੋਵੇਂ ਟੀਮਾਂ ਲਾਈਨ ਅਪ ਹੋਵੋ ਜੀ।
ਲਾਈਨ ਅਪ ਹੋ ਜਿਓ ਜੀ। ਬਹੁਤ ਧੰਨਵਾਦ ਸਾਰਿਆਂ ਦਾ। ਰਹਿੰਦੀ ਇਨਿੰਗ ਦੀ ਗੱਲ ਸਾਡੇ।
ਗੋਲੀ।
ਇਸ਼ੂ ਗੁੱਜਰ ਬਾਲ ਪਾ ਰਿਹਾ, ਬੱਲੇ ਬੱਲੇ ਫੱਲੀ ਤੇ ਗੋਲਾ ਦਾਗਦਾ।
ਓ ਹੋ ਹੋ ਹੋ, ਗੋਲਾ ਦਾਗਤਾ ਪਹਿਲੀ ਤੇ।
ਓਏ ਜਿਹੜੇ ਹਿਸਾਬ ਨਾਲ ਇਸ਼ੂ ਤੈਂ ਗੋਲੇ ਦਾਗਣੇ ਆ ਸਾਹਮਣੇ ਵਾਲਾ।
ਬੜਾ ਧੰਨਵਾਦ। ਲਓ ਬਾਲ ਪਾਉਣ ਲਈ ਇਸ਼ੂ, ਸਾਹਮਣੇ ਬਿੱਲਾ ਏ, ਬੱਲੇ ਬੱਲੇ ਬੱਲੇ।
ਏ ਬੱਲੇ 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 ਬੱਲੇ, ਰਣ ਤਿਆਰ ਬਣ ਚੱਲੇ। ਵਾਹ ਓਏ ਬਿੱਲਿਆ ਜਿੰਦ ਬੜੀ ਵਾਲਿਆ ਰਣਕ ਦੇ।
ਲਓ ਪੈਂਦੀ ਬਾਲ ਏ, ਓ ਹੋ ਹੋ ਹੋ, ਠਾ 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 ਠਾ।
ਠਾ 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 ਹੋਈ ਜਾਂਦੀ ਅੱਜ ਤੇ ਵੀਰਿਆ।
ਹੋ ਹੋ ਹੋ, ਬਿੱਲਾ ਬਿੱਲਾ, ਇੱਧਰ ਕਦੇ ਸਿਮਰਾ, ਆਓ ਦੇਖ ਓਏ, ਹੱਥਾਂ 'ਚ ਨੂੰ ਕੱਢਦੀ ਜੋਗੇ, ਦੇਖ ਓਏ।
ਏ ਹੇ ਹੇ ਹੇ, ਵਾਕਈ ਵਾਕਈ ਗਰਾਊਂਡ ਧੋਖਾ ਦੇ ਗਿਆ, ਉਹਨੇ ਨਹੀਂ ਹੱਥਾਂ ਚੋਂ ਕੱਢੀ, ਉਹਨੂੰ ਤੇ ਗਰਾਊਂਡ ਨੇ।
ਆਓ ਬੱਲੇ ਬੱਲੇ ਬੱਲੇ, ਠਾ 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 ਠਾ,
ਠਾ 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 ਠਾ। ਤਿਆਰ ਹੈ ਮੇਰੇ ਵੀਰ ਖੇਡ ਦੇ ਮੈਦਾਨ ਅੰਦਰ ਕਦੇ ਮੁੱਲਾਪੁਰੀਆ। ਬੱਲੇ ਬੱਲੇ
ਬੱਲੇ ਬੱਲੇ
ਨੋ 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 ਤੇ ਛੱਕਾ ਗਿਆ। 51,000 ਜਿੱਤਣਾ ਓਏ। ਏ ਬੱਲੇ ਬੱਲੇ ਬੱਲੇ,
ਬੱਲੇ, ਆਓ ਬੱਲੇ ਬੱਲੇ ਹੋ ਗਈ ਰਨ ਕਦੇ ਜਿਹਨੇ ਦੁਨੀਆ ਡਰਾਉਣੀ, ਕਈ ਵਾਰ ਅੱਖਾਂ ਤੇ ਬੰਨ ਪੱਟੀਆਂ, ਧਾਗੇ ਸੂਈ ਵਾਲੇ ਨੱਕੇ 'ਚ ਲੰਘਾਉਣੇ ਪੈਂਦੇ ਆ ਓਏ, ਲੋਕੀ ਰਹਿੰਦੇ।
ਲੁਧਿਆਣੇ ਵਾਲਾ, ਲੁਧਿਆਣੇ ਵਾਲਾ।
ਆਓ ਬੱਲੇ ਬੱਲੇ, ਓ ਹੋ ਹੋ ਹੋ,
ਬੱਲੇ ਬੱਲੇ, ਨੁਕਰੇ ਨੁਕਰੇ ਘੋੜਿਆਂ ਦਾ ਜੇਤੂ। ਬੱਲੇ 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 ਬੱਲੇ, ਕੱਕੋ ਵਾਲਾ।
ਬੱਲੇ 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 ਬੱਲੇ,
ਬੱਲੇ ਬੱਲੇ ਬੱਲੇ, ਆਓ ਸਿਰੇ ਦੀ ਬਾਲ ਪਾਤੀ ਹੈ।
ਬੱਲੇ ਬੱਲੇ ਬੱਲੇ, ਫੁੱਟ ਵੱਡਾ ਪਰ ਰਣ।
ਲਓ ਪੈਂਦੀ ਵਾਲੇ, ਪਹਿਲਾ ਪਹਿਲਾ, ਆਓ ਪਹਿਲਾ ਵੱਜ ਗਿਆ ਮੇਰੇ ਗੋਰਵੇ।
ਪਹਿਲਾ ਪਹਿਲਾ ਪਹਿਲਾ, ਬੱਲੇ, ਹੱਲਾ ਹੱਲਾ ਹੱਲਾ, ਹੋ ਗਿਆ ਮੁਲਕ।
ਬੱਲੇ ਬੱਲੇ, ਹੱਲਾ ਹੱਲਾ, ਗੁੱਲਾ ਹੋ ਗਿਆ ਮੁਲਕ।
ਪਹਿਲਾ ਪਹਿਲਾ ਪਹਿਲਾ,
ਪਹਿਲਾ ਪਹਿਲਾ, ਆਓ ਪਹਿਲਾ ਵੱਜ ਗਿਆ, ਪਹਿਲਾ ਵੱਜ ਗਿਆ।
ਕਹਿੰਦੇ ਲਗਾਤਾਰ ਤਿੰਨ ਛੱਕੇ ਬਿੱਲਿਆ 500। ਪਹਿਲਾ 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 ਪਹਿਲਾ।
ਏ ਪਹਿਲਾ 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 ਪਹਿਲਾ।
ਲੈ ਵੀ ਮੱਲਪੁਰੀਏ ਦੇ।
ਕੈਂਸਲ ਜੀ, ਕੈਂਸਲ, ਜਿੱਤ ਗਈ ਆ ਟੀਮ।
ਆਓ ਅੱਜ ਦੇ ਮੇਲੇ ਦੀ ਚੈਂਪੀਅਨ ਟੀਮ ਮੁੰਡੇ ਹਿਮਾਚਲ ਵਾਲੇ ਮੱਲਪੁਰੀਏ।
ਆਓ ਜਿੱਤ ਗਿਆ, ਤਾੜੀ ਮਾਰ ਦਿਓ ਜ਼ੋਰਦਾਰ।
ਦੂਜਾ ਪ੍ਰਾਈਜ਼ ਕਹਿੰਦੇ ਜਿੰਦਬੜੀ ਦੀ ਟੀਮ।